ਕੀ ਨਾਮ ਜੀ ਆਪਣਾ?
ਮੇਰਾ ਨਾਮ ਜਤਿੰਦਰ ਪਰਦੇਸੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਬੇਰੀਆਂ ਮਹੱਲਾ, ਹਨੂੰਮਾਨ ਚੌਂਕ, ਗੁਰਦਾਸਪੁਰ।
ਕੀ ਕੰਮ ਕਰਦੇ ਹੋ?
ਮੇਰਾ ਬੂਥ ਹੈ ਇੱਕ ਨਹਿਰੂ ਪਾਰਕ ਦੇ ਅੰਦਰ।
ਅਹ ਜਿਹੜੀ ਮੌਜੂਦਾ ਸਰਕਾਰ ਆ, ਉਹ ਤੋਂ ਤੁਸੀਂ ਖੁਸ਼ ਹੋ ਜਾਂ ਨਾ ਖੁਸ਼ ਹੋ?
ਮੌਜੂਦਾ ਸਰਕਾਰ ਤੋਂ ਮੈਂ ਖੁਸ਼ ਤੇ ਨਹੀਂ ਆ, ਪਰ ਜਿਹੜਾ ਮੈਂ ਕੱਲ੍ਹ ਦਾ ਜਿਹੜਾ ਐਪੀਸੋਡ, ਜਿਹੜਾ ਭਗਵੰਤ ਮਾਨ ਨੇ ਜਿਹੜਾ ਇੱਕ ਭ੍ਰਸ਼ਟਾਚਾਰ ਦੇ ਖਿਲਾਫ ਜਿਹੜਾ ਇੱਕ ਮੁਹਿੰਮ ਛੇੜੀ ਸੀ, ਜਿਸ ਤਰ੍ਹਾਂ ਮੈਂ ਉਦਾਹਰਨ ਦੇਣੀ ਚਾਹਾਂਗਾ ਤਹਿਸੀਲਦਾਰਾਂ ਦੇ ਉੱਤੇ, ਇੱਕ ਤਹਿਸੀਲਦਾਰ ਨੂੰ ਵਿਜੀਲੈਂਸ ਨੇ ਜਦੋਂ ਕਾਬੂ ਕੀਤਾ ਤੇ ਜਿਹੜੇ ਬਾਕੀ ਦਾ ਤਹਿਸੀਲਦਾਰ ਉਹ ਹੜਤਾਲ ਤੇ ਚਲ ਗਏ। ਜਿਹੜਾ ਉਹਦਾ ਸਟੈਂਡ ਆ ਭਗਵੰਤ ਮਾਨ ਦਾ, ਮੈਂ ਉਹਦੀ ਸ਼ਲਾਘਾ ਕਰਦਾ, ਮਤਲਬ ਪਾਰਟੀ ਤੋਂ ਪਿੱਛੇ ਉੱਠ ਕੇ, ਕਿਉਂਕਿ ਉਹਨੇ ਸਾਬਤ ਕਰਕੇ ਦੱਸਤਾ। ਮੈਨੂੰ ਯਾਦ ਆ ਪ੍ਰਤਾਪ ਸਿੰਘ ਕੈਰੋਂ ਦਾ ਉਹ ਸੀਨ, ਉਹ ਲੋਕ ਗੱਲ ਕਰਦੇ ਸੀ, ਸਿਆਣੇ ਲੋਕ ਮਤਲਬ ਗੱਲਾਂ ਕਰਦੇ ਸੀ, ਉਹਦੀ ਉਦਾਹਰਨ ਦਿੰਦੇ ਸੀ, ਉਹਦੇ ਲੱਥੇ ਦੇ ਪਟਵਾਰੀ ਅੱਜ ਤੱਕ ਉਹ ਸੀਟ ਤੇ ਨਹੀਂ ਆ ਸਕੇ। ਜਿਹੜਾ ਭਗਵੰਤ ਮਾਨ ਦਾ ਇਹ ਸਟੈਂਡ ਹੈ, ਉਹਦੀ ਮੈਂ ਸ਼ਲਾਘਾ ਕਰਦਾ। ਇਹ ਮੇਰਾ ਵਿਅਕਤੀ ਵਿਸ਼ੇਸ਼ ਮੇਰਾ ਇਹ ਮਤਲਬ ਹੈ ਵਾ ਮੇਰਾ ਕਹਿਣਾ, ਪਾਰਟੀ ਤੋਂ ਉੱਪਰ ਉੱਠ ਕੇ।